ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਨੌਜਵਾਨ ਪੁੱਤ, ਜੋ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਸ ਨੂੰ ਕਿ ਅਠਾਈ ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਆਉਂਦੀ ਸੀ, ਇੱਕ ਵਧੀਆ ਪਰਿਵਾਰ ਦਾ ਮੁੰਡਾ, ਉਸ ਦੀ ਜਿਹੜੀ ਜ਼ਿੰਦਗੀ ਆ ਉਹ ਕਿਵੇਂ ਬਰਬਾਦ ਹੁੰਦੀ ਹੈ। ਉਸ ਦੀ ਇਹ ਜਿਹੜੀ ਜ਼ਿੰਦਗੀ ਆ ਉਸ ਨੂੰ ਬਰਬਾਦ ਕਰਨ ਦੇ ਪਿੱਛੇ ਉਸ ਦੀ ਆਪਣੀ ਘਰਵਾਲੀ ਤੇ ਉਸ ਦੇ ਸਹੁਰੇ ਪਰਿਵਾਰ ਦਾ ਹੱਥ ਸੀ। ਉਹਨਾਂ ਨੇ ਉਸ ਦੀ ਜ਼ਿੰਦਗੀ ਕਿਵੇਂ ਬਰਬਾਦ ਕੀਤੀ ਤੇ ਬਰਬਾਦ ਕਰਨ ਤੋਂ ਬਾਅਦ ਕਿਵੇਂ ਉਸ ਦਾ ਫਿਰ ਕਤਲ ਹੁੰਦਾ ਤੇ ਕਤਲ ਹੋਣ ਤੋਂ ਬਾਅਦ ਕਿਵੇਂ ਕਾਤਲ ਫੜੇ ਜਾਂਦੇ ਆ, ਇਸ ਦੇ ਪਿੱਛੇ ਜੋ ਕੁਝ ਹੋਇਆ, ਜੋ ਕਹਾਣੀ ਵਾਪਰੀ, ਇੱਕ ਹੱਸਦਾ ਵਸਦਾ ਘਰ ਕਿਵੇਂ ਇੱਕ ਸਹੁਰੇ ਪਰਿਵਾਰ ਦੇ ਲਾਲਚ ਦੇ ਕਰਕੇ ਉਜੜ ਗਿਆ, ਇਹ ਸਾਰੀ ਗੱਲਬਾਤ ਅੱਜ ਦੇ ਇਸ ਕੇਸ ਦੇ ਵਿੱਚ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਜੋ ਇਹ ਕਹਾਣੀ ਹੈ, ਇਹ ਹੈ ਜੀ ਪੰਜਾਬ ਦੇ ਵਿੱਚ ਪੈਂਦੇ ਇੱਕ ਸ਼ਹਿਰ ਮਲੋਟ ਦੇ ਇੱਕ ਪਿੰਡ ਦਾਨੇਵਾਲ ਦੀ। ਦਾਨੇਵਾਲ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜਿਸ ਦੇ ਵਿੱਚ ਇੱਕ ਮੀਆਂ ਬੀਵੀ ਸੀਗੇ, ਉਹਨਾਂ ਦਾ ਇੱਕ ਬੇਟਾ ਸੀ ਪੈਂਤੀ ਸਾਲ ਦਾ ਕੁਲਵਿੰਦਰ ਸਿੰਘ ਤੇ ਉਸ ਦੀ ਕੁਲਵਿੰਦਰ ਸਿੰਘ ਦੀ ਘਰਵਾਲੀ ਤੇ ਉਹਨਾਂ ਦਾ ਅੱਗੋਂ ਇੱਕ ਨੌ ਸਾਲ ਦਾ ਬੇਟਾ ਸੀ। ਤੇ ਇਹ ਜਿਹੜੇ ਘਰ ਦੇ ਵਿੱਚ ਰਹਿੰਦੇ ਸੀ, ਇਹ ਜਿਹੜੇ ਮਾਂ-ਬਾਪ ਸੀ ਕੁਲਵਿੰਦਰ ਸਿੰਘ ਦੇ, ਉਹ ਉੱਪਰਲੇ ਫਲੋਰ ਦੇ ਉੱਤੇ ਰਹਿੰਦੇ ਸੀ ਤੇ ਜਿਹੜਾ ਇਹ ਕੁਲਵਿੰਦਰ ਸਿੰਘ ਸੀ ਆਪਣੀ ਘਰਵਾਲੀ ਤੇ ਆਪਣੇ ਬੇਟੇ ਦੇ ਨਾਲ ਨੀਚੇ ਵਾਲੇ ਫਲੋਰ ਦੇ ਉੱਤੇ ਰਹਿੰਦਾ ਸੀ। ਦਿਨ ਸੀ ਪੰਦਰਾਂ ਫਰਵਰੀ ਦੋ ਹਜ਼ਾਰ ਸੋਲਾਂ ਦਾ। ਕੁਲਵਿੰਦਰ ਸਿੰਘ ਦੀ ਜਿਹੜੀ ਮਾਂ ਸੀ ਉਹ ਸਵੇਰ ਦੇ ਸਮੇਂ ਉੱਪਰੋਂ ਨੀਚੇ ਆਪਣੇ ਘਰ ਦੇ ਵਿੱਚ ਆਉਂਦੀ ਹੈ। ਨੀਚੇ ਆ ਕੇ ਜਦੋਂ ਉਹ ਦੇਖਦੀ ਹੈ ਤਾਂ ਉਹਨਾਂ ਦੇ ਜਿਹੜੇ ਘਰ ਦੇ ਦਰਵਾਜ਼ੇ ਸੀ ਉਹ ਅੰਦਰੋਂ ਬੰਦ ਸੀ। ਉਹ ਬਾਰ-ਬਾਰ ਦਰਵਾਜ਼ਾ ਖੜਕਾਉਂਦੀ ਹੈ ਪਰ ਕੋਈ ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹਦਾ। ਉਸ ਤੋਂ ਬਾਅਦ ਜਦੋਂ ਉਹ ਇਹ ਗੇਟ ਖੜਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹਨੂੰ ਖੁਲਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਸੇ ਸਮੇਂ ਉਹਨਾਂ ਦੇ ਘਰ ਦੇ ਬਾਹਰ ਇੱਕ ਸਕੂਲ ਵੈਨ ਆ ਕੇ ਰੁਕਦੀ ਹੈ। ਉਹ ਜਿਹੜੀ ਵੈਨ ਸੀਗੀ ਉਹ ਜਿਹੜਾ ਸਮਰ ਸੀ, ਨੌ ਸਾਲ ਦਾ ਬੇਟਾ ਕੁਲਵਿੰਦਰ ਸਿੰਘ ਦਾ, ਉਸ ਦੇ ਸਕੂਲ ਦੀ ਵੈਨ ਸੀ। ਉਹ ਆ ਕੇ ਰੁਕਦੀ ਹੈ ਵੈਨ, ਉਹ ਆ ਕੇ ਹਾਰਨ ਮਾਰਦੇ ਆ ਪਰ ਅੰਦਰੋਂ ਜਿਹੜਾ ਸਮਰ ਹੈ ਉਹ ਵੀ ਸਕੂਲ ਦੇ ਲਈ ਨਹੀਂ ਨਿਕਲਦਾ। ਕੁਝ ਸਮਾਂ ਜਿਹੜੀ ਬੱਸ ਸੀਗੀ ਉਹ ਵੇਟ ਕਰਨ ਤੋਂ ਬਾਅਦ ਚਲੀ ਜਾਂਦੀ ਹੈ। ਹੁਣ ਜਿਹੜੀ ਕੁਲਵਿੰਦਰ ਦੀ ਮਾਂ ਸੀ ਉਸ ਨੂੰ ਥੋੜ੍ਹੀ ਬਹੁਤ ਜਿਹੜੀ ਟੈਨਸ਼ਨ ਹੋਣੀ ਸ਼ੁਰੂ ਹੁੰਦੀ ਹੈ। ਉਹ ਆਪਣੇ ਘਰ ਵਾਲੇ ਨੂੰ ਉੱਪਰੋਂ ਸੱਦ ਕੇ ਲੈ ਕੇ ਆਉਂਦੀ ਹੈ। ਹੁਣ ਦੋਨੋਂ ਮੀਆਂ ਬੀਵੀ ਥੱਲੇ ਆਉਂਦੇ ਆ। ਥੱਲੇ ਆ ਕੇ ਉਹ ਦੁਬਾਰਾ ਤੋਂ ਫਿਰ ਗੇਟ ਵਗੈਰਾ ਖੜਕਾਉਂਦੇ ਆ ਪਰ ਕੋਈ ਵੀ ਅੰਦਰੋਂ ਗੇਟ ਨਹੀਂ ਖੋਲ੍ਹਦਾ। ਉਸ ਤੋਂ ਬਾਅਦ ਉਹ ਘਰ ਦੇ ਪਿਛਲੇ ਪਾਸੇ ਜਾਂਦੇ ਆ। ਉਹਨਾਂ ਦੇ ਘਰ ਦੇ ਪਿਛਲੇ ਪਾਸੇ ਇੱਕ ਦਰਵਾਜ਼ਾ ਸੀ ਜੋ ਕਿ ਘਰ ਦੇ ਅੰਦਰ ਨੂੰ ਖੁੱਲ੍ਹਦਾ ਸੀ। ਉਹ ਜਿਹੜਾ ਦਰਵਾਜ਼ਾ ਸੀ ਹਾਲੇ ਵੀ ਖੁੱਲ੍ਹਾ ਪਿਆ ਸੀ। ਉਸ ਦਰਵਾਜ਼ੇ ਦੇ ਥਾਣੀ ਉਹ ਅੰਦਰ ਐਂਟਰ ਕਰਦੇ ਆ। ਜਦੋਂ ਉਹ ਅੰਦਰ ਜਾਂਦੇ ਆ, ਉਹ ਦੇਖਦੇ ਆ ਕਿ ਫਰਸ਼ ਦੇ ਉੱਤੇ ਇੱਕ ਕਮਰੇ ਦੇ ਵਿੱਚ ਉਹਨਾਂ ਦੇ ਪੁੱਤ ਕੁਲਵਿੰਦਰ ਸਿੰਘ ਦੀ ਜਿਹੜੀ ਉੱਥੇ ਲਾਸ਼ ਪਈ ਸੀ। ਕਿਉਂਕਿ ਕੁਲਵਿੰਦਰ ਸਿੰਘ ਦੀ ਉੱਥੇ ਲਾਸ਼ ਸੀਗੀ, ਉਸਦੇ ਹੱਥ ਪੈਰ ਬੰਨੇ ਹੋਏ ਸੀ, ਉਸਦੇ ਮੂੰਹ ਦੇ ਵਿੱਚੋਂ ਜਿਹੜੀ ਝੱਗ ਨਿਕਲ ਰਹੀ ਸੀ।
ਇਹ ਉਹਨਾਂ ਨੂੰ ਜਦੋਂ ਇਹ ਦ੍ਰਿਸ਼ ਦੇਖਦੇ ਆ, ਇਹ ਹੈਰਾਨ ਕਰਕੇ ਰੱਖ ਦਿੰਦਾ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਸ ਤੋਂ ਬਾਅਦ ਹੈਰਾਨ ਕਰਨ ਵਾਲੀ ਹੋਰ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਉਸ ਘਰ ਦੇ ਵਿੱਚ ਉਸ ਸਮੇਂ ਉਸ ਕੁਲਵਿੰਦਰ ਸਿੰਘ ਦੀ ਘਰਵਾਲੀ ਪਰਮਜੀਤ ਕੌਰ ਤੇ ਉਸ ਦਾ ਇੱਕ ਜਿਹੜਾ ਨੌਂ ਸਾਲ ਦਾ ਬੇਟਾ ਸੀ ਸਮਰ, ਉਹ ਵੀ ਦੋਨੋਂ ਉਸ ਘਰ ਦੇ ਵਿੱਚ ਮੌਜੂਦ ਨਹੀਂ ਸੀਗੇ, ਉਹ ਵੀ ਕਿਧਰੇ ਗਾਇਬ ਸੀਗੇ। ਤਾਂ ਜਦੋਂ ਇਹ ਸਭ ਕੁਝ ਵਾਪਰਦਾ, ਇਹ ਭਾਣਾ ਵਾਪਰਿਆ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਬੁਲਾਇਆ ਜਾਂਦਾ। ਇਹ ਸਭ ਕੁਝ ਜੋ ਹੋਇਆ, ਉਸ ਲੜਕੇ ਕੁਲਵਿੰਦਰ ਸਿੰਘ ਦੀ ਮੌਤ ਜੋ ਹੋਈ ਜਾਂ ਕਹਿ ਦਈਏ ਉਸ ਦਾ ਕਤਲ ਹੋਇਆ, ਉਹ ਕਿਵੇਂ ਹੁੰਦਾ, ਕਿਵੇਂ ਇੱਥੇ ਤੱਕ ਗੱਲਬਾਤ ਪਹੁੰਚਦੀ ਹੈ ਤੇ ਇੱਕ ਅਠਾਈ ਕਿੱਲਿਆਂ ਦੇ ਮਾਲਕ ਇੱਕ ਇਕਲੌਤੇ ਪੁੱਤ ਦਾ ਕਤਲ ਕਿਵੇਂ ਕੀਤਾ ਜਾਂਦਾ ਹੈ ਤੇ ਇੱਥੋਂ ਤੱਕ ਉਸਦੇ ਜਿਹੜੇ ਹਾਲਾਤ ਸੀਗੇ ਉਹ ਕਿਵੇਂ ਆਏ, ਇਹ ਸਾਰੀ ਗੱਲਬਾਤ ਆਪਾਂ ਸ਼ੁਰੂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਇਸ ਕਹਾਣੀ ਦੀ ਸ਼ੁਰੂ ਤੋਂ ਗੱਲ ਕਰੀਏ ਤਾਂ ਕੁਲਵਿੰਦਰ ਸਿੰਘ ਦਾ ਜਿਹੜਾ ਜਨਮ ਸੀ ਉਹ ਉੱਨੀ ਸੌ ਇਕਿਆਸੀ ਦੇ ਵਿੱਚ ਸੁਰਜੀਤ ਸਿੰਘ ਦੇ ਘਰ ਮਲੋਟ ਦੇ ਪਿੰਡ ਦਾਨੇਵਾਲ ਦੇ ਵਿੱਚ ਹੁੰਦਾ। ਜਿਹੜਾ ਇਹ ਸੁਰਜੀਤ ਸਿੰਘ ਸੀ, ਇਹ ਇੱਕ ਜੁਆਇੰਟ ਫੈਮਿਲੀ ਦੇ ਵਿੱਚ ਆਪਣੇ ਇੱਕ ਭਰਾ ਗੁਰਦੀਪ ਸਿੰਘ ਦੇ ਨਾਲ ਰਹਿੰਦਾ ਸੀ। ਇਹਨਾਂ ਦੇ ਕੋਲੇ ਵਧੀਆ ਜ਼ਮੀਨ ਜਾਇਦਾਦ ਸੀ। ਜਿਹੜਾ ਸੁਰਜੀਤ ਸਿੰਘ ਸੀ ਇਹ ਘੱਟ ਪੜ੍ਹਿਆ ਲਿਖਿਆ ਸੀ, ਇਸ ਕਰਕੇ ਇਹ ਖੇਤੀਬਾੜੀ ਸਾਂਭਦਾ ਸੀ ਤੇ ਇਹਦਾ ਜਿਹੜਾ ਜੋ ਭਰਾ ਸੀਗਾ ਗੁਰਦੀਪ ਸਿੰਘ, ਉਹ ਘਰ ਦੇ ਬਾਕੀ ਕੰਮਕਾਰ ਦੇਖਦਾ ਸੀ, ਉਹ ਘਰ ਦਾ ਜਿਹੜਾ ਖਰਚਾ ਪੱਤਾ ਸੀ ਉਹ ਚਲਾਉਂਦਾ ਸੀ। ਇਹਨਾਂ ਦੋਨਾਂ ਭਾਈਆਂ ਦੇ ਵਿੱਚ ਵਧੀਆ ਪਿਆਰ ਸੀ, ਵਧੀਆ ਇਹਨਾਂ ਦਾ ਜਿਹੜਾ ਪਰਿਵਾਰ ਚੱਲਦਾ ਸੀ। ਤੇ ਇਹ ਜੋ ਕੁਲਵਿੰਦਰ ਸਿੰਘ ਸੀ, ਇਹ ਸ਼ੁਰੂ ਤੋਂ ਆਪਣੇ ਪਿੰਡ ਦੇ ਇੱਕ ਸਕੂਲ ਦੇ ਵਿੱਚ ਪੜ੍ਹਾਈ ਪੂਰੀ ਕਰਦਾ ਆਪਣੀ। ਉਸ ਤੋਂ ਬਾਅਦ ਇਹ ਮਲੋਟ ਦੇ ਇੱਕ ਕਾਲਜ ਦੇ ਵਿੱਚ ਜਾ ਕੇ ਦਾਖਲਾ ਲੈਂਦਾ ਤੇ ਮਲੋਟ ਦੇ ਕਾਲਜ ਦੇ ਵਿੱਚ ਗ੍ਰੈਜੂਏਸ਼ਨ ਦੇ ਲਈ ਜਦੋਂ ਇਹ ਦਾਖਲ ਹੁੰਦਾ ਤਾਂ ਉੱਥੇ ਇਸ ਦੀ ਮੁਲਾਕਾਤ ਪਰਮਜੀਤ ਕੌਰ ਸ਼ੇਰਗਿੱਲ ਨਾਮ ਦੀ ਇੱਕ ਕੁੜੀ ਦੇ ਨਾਲ ਹੁੰਦੀ ਹੈ। ਉਹ ਕੁੜੀ ਇਸ ਦੇ ਨਾਲ ਕਾਲਜ ਦੇ ਵਿੱਚ ਪੜ੍ਹਦੀ ਸੀ, ਇਹਨਾਂ ਦੋਨਾਂ ਦੀ ਦੋਸਤੀ ਹੁੰਦੀ ਹੈ। ਜਿਹੜੀ ਉਹ ਕੁੜੀ ਸੀ ਉਹ ਵੀ ਇੱਕ ਵਧੀਆ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ। ਉਹਨਾਂ ਦੇ ਘਰ ਦੇ ਵੀ ਜਿਹੜੇ ਇੱਕ ਸ਼ੈਲਰ ਵਗੈਰਾ ਸੀਗੇ, ਵਧੀਆ ਬਿਜ਼ਨਸ ਵਗੈਰਾ ਕਰਦੇ ਸੀ ਤੇ ਨਾਲ ਹੀ ਜਿਹੜੀ ਇਹ ਪਰਮਜੀਤ ਕੌਰ ਸੀ, ਇਹਦੀ ਜਿਹੜੀ ਨੇੜਤਾ ਸੀ ਇਸ ਕੁਲਵਿੰਦਰ ਸਿੰਘ ਦੇ ਨਾਲ ਵਧਣੀ ਸ਼ੁਰੂ ਹੁੰਦੀ ਹੈ। ਹੌਲੀ ਹੌਲੀ ਕਰਕੇ ਇਹਨਾਂ ਦੇ ਵਿੱਚ ਪਿਆਰ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਇਹ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕਰਦੇ ਆ ਤਾਂ ਉਸ ਤੋਂ ਬਾਅਦ ਇਹ ਵਿਆਹ ਕਰਾਉਣ ਦਾ ਫੈਸਲਾ ਕਰਦੇ ਆ। ਤੇ ਹੁਣ ਕੁਲਵਿੰਦਰ ਸਿੰਘ ਆਪਣੇ ਘਰਦਿਆਂ ਦੇ ਨਾਲ ਗੱਲਬਾਤ ਕਰਦਾ, ਉਹ ਆਪਣੇ ਘਰਦਿਆਂ ਨੂੰ ਉਸ ਪਰਮਜੀਤ ਕੌਰ ਦੇ ਬਾਰੇ ਦੱਸਦਾ, ਉਹਨਾਂ ਨੂੰ ਦੱਸਦਾ ਕਿ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਪਰ ਇੱਥੇ ਜਿਹੜੇ ਹੁਣ ਕੁਲਵਿੰਦਰ ਦੇ ਘਰ ਦੇ ਸੀ, ਉਸ ਦੇ ਵਿਆਹ ਤੋਂ ਜਿਹੜਾ ਉਸ ਨੂੰ ਮਨਾ ਕਰ ਦਿੰਦੇ ਆ, ਉਸ ਨੂੰ ਜਵਾਬ ਦੇ ਦਿੰਦੇ ਆ ਕਿ ਉੱਥੇ ਇਹ ਉਹਦਾ ਵਿਆਹ ਨਹੀਂ ਕਰ ਸਕਦੇ। ਪਰ ਹੁਣ ਜਿਹੜਾ ਇਹ ਕੁਲਵਿੰਦਰ ਸਿੰਘ ਸੀ, ਇਹ ਪਰਮਜੀਤ ਦੇ ਘਰਦਿਆਂ ਨੂੰ ਵੀ ਮਿਲ ਚੁੱਕਿਆ ਸੀ। ਹੁਣ ਜਿਹੜੇ ਪਰਮਜੀਤ ਕੌਰ ਦੇ ਜਿਹੜੇ ਘਰ ਦੇ ਸੀ, ਉਹ ਇਹਨਾਂ ਦੇ ਵਿਆਹ ਦੇ ਲਈ ਰਾਜੀ ਸੀ, ਕਿਉਂਕਿ ਹੁਣ ਜਿਹੜੀ ਇਹ ਪਰਮਜੀਤ ਕੌਰ ਸੀ, ਇਸ ਦਾ ਇੱਕ ਭਰਾ ਸੀ ਤੇ ਦੋ ਭੈਣਾਂ ਸੀ। ਉਹਨਾਂ ਦੋਨਾਂ ਤਿੰਨਾਂ ਦਾ ਜਿਹੜਾ ਵਿਆਹ ਹੋ ਚੁੱਕਿਆ ਸੀਗਾ ਤੇ ਇਸ ਤੋਂ ਬਾਅਦ ਹੁਣ ਇਹਦੀ ਵਾਰੀ ਸੀ। ਇਸ ਕਰਕੇ ਹੁਣ ਵਧੀਆ ਘਰ ਦਾ ਇੱਕ ਮੁੰਡਾ ਮਿਲਿਆ ਸੀ, ਇਸ ਕਰਕੇ ਜਿਹੜੇ ਉਸ ਪਰਮਜੀਤ ਕੌਰ ਦੇ ਘਰ ਦੇ ਸੀ ਉਹ ਵਿਆਹ ਕਰਨ ਦੇ ਲਈ ਪੂਰੇ ਤਿਆਰ ਸੀਗੇ। ਹੁਣ ਕੁਲਵਿੰਦਰ ਸਿੰਘ ਨੂੰ ਵੀ ਲੱਗਦਾ ਹੈ ਕਿ ਕੁੜੀ ਦੇ ਘਰ ਦੇ ਤਿਆਰ ਨੇ, ਮੇਰੇ ਘਰ ਦੇ ਮੰਨ ਨਹੀਂ ਰਹੇ। ਉਹ ਆਪਣੇ ਘਰਦਿਆਂ ਨੂੰ ਪ੍ਰੈਸ਼ਰਾਈਜ਼ ਕਰਦਾ, ਉਹ ਆਪਣੇ ਘਰਦਿਆਂ ਨੂੰ ਮਨਾਉਂਦਾ ਤੇ ਉਸ ਤੋਂ ਬਾਅਦ ਫਿਰ ਸੱਤ ਅਪ੍ਰੈਲ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਘਰਦਿਆਂ ਦੀ ਸਹਿਮਤੀ ਦੇ ਨਾਲ। ਵਿਆਹ ਤੋਂ ਬਾਅਦ ਕੁਲਵਿੰਦਰ ਦੇ ਘਰ ਪਰਮਜੀਤ ਕੌਰ ਆਉਂਦੀ ਹੈ, ਉਸ ਦੇ ਘਰ ਆ ਕੇ ਰਹਿਣ ਲੱਗਦੀ ਹੈ। ਇੱਕ ਜੁਆਇੰਟ ਫੈਮਿਲੀ ਸੀ। ਪਹਿਲਾਂ ਪਹਿਲਾਂ ਸਭ ਕੁਝ ਵਧੀਆ ਚੱਲਦਾ, ਜਿਵੇਂ ਜਿਵੇਂ ਦੋ ਹਜ਼ਾਰ ਚਾਰ ਦਾ ਐਂਡ ਆਉਂਦਾ ਤਾਂ ਉਦੋਂ ਤੱਕ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਥੋੜੀ ਬਹੁਤੀ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜੀ ਇਹ ਪਰਮਜੀਤ ਕੌਰ ਸੀ, ਇਹ ਹੁਣ ਜੁਆਇੰਟ ਫੈਮਿਲੀ ਦੇ ਵਿੱਚ ਜਿਹੜਾ ਐਡਜਸਟ ਨਹੀਂ ਕਰ ਪਾ ਰਹੀ ਸੀ। ਉਹ ਇਹਨਾਂ ਦੇ ਘਰ ਦੇ ਵਿੱਚ ਥੋੜੀਆਂ ਬਹੁਤੀਆਂ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਦੀ ਹੈ। ਤੇ ਹੁਣ ਜਿਹੜੇ ਉਸ ਪਰਮਜੀਤ ਕੌਰ ਦੇ ਘਰ ਦੇ ਸੀ, ਉਹ ਵੀ ਆਪਣੀ ਧੀ ਨੂੰ ਜਿਹੜੇ ਪੈਸਿਆਂ ਲਈ ਕਹਿੰਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਬਿਜ਼ਨਸ ਸੀਗਾ ਉਹ ਥੋੜਾ ਡਾਊਨ ਚੱਲ ਰਿਹਾ ਸੀ। ਇਸ ਕਰਕੇ ਆਪਣੀ ਧੀ ਨੂੰ ਕਹਿੰਦੇ ਆ ਕਿ ਤੂੰ ਆਪਣੇ ਘਰ ਵਾਲੇ ਤੋਂ ਪੈਸਿਆਂ ਦੇ ਬਾਰੇ ਪੁੱਛ। ਹੁਣ ਉਹ ਕੁਲਵਿੰਦਰ ਨੂੰ ਪੈਸਿਆਂ ਦੇ ਲਈ ਕਹਿੰਦੀ ਹੈ। ਇਸ ਕਰਕੇ ਜਿਹੜਾ ਹੁਣ ਕੁਲਵਿੰਦਰ ਹੈ ਆਪਣੇ ਸਹੁਰਿਆਂ ਦੀ ਮਦਦ ਕਰਦਾ, ਉਹ ਥੋੜੇ ਬਹੁਤ ਜਿਹੜੇ ਪੈਸੇ ਸੀਗੇ ਆਪਣੇ ਸਹੁਰਿਆਂ ਨੂੰ ਦੇ ਵੀ ਦਿੰਦਾ ਤੇ ਇੱਥੋਂ ਫਿਰ ਇੱਕ ਸਿਲਸਿਲਾ ਸ਼ੁਰੂ ਹੋ ਜਾਂਦਾ। ਹੌਲੀ ਹੌਲੀ ਕਰਕੇ ਇਹ ਡਿਮਾਂਡਾਂ ਵਧਦੀਆਂ ਤੁਰੀਆਂ ਜਾਂਦੀਆਂ ਤੇ ਇਹ ਡਿਮਾਂਡਾਂ ਨੂੰ ਜਿਹੜਾ ਕੁਲਵਿੰਦਰ ਆ ਉਹ ਪੂਰੀਆਂ ਕਰਦਾ ਚਲਿਆ ਜਾਂਦਾ। ਹੁਣ ਜਿਹੜੀ ਪਰਮਜੀਤ ਕੌਰ ਸੀ, ਜੇ ਕੋਈ ਡਿਮਾਂਡ ਨਹੀਂ ਪੂਰੀ ਹੁੰਦੀ ਸੀ, ਇਹ ਘਰ ਦੇ ਵਿੱਚ ਕਲੇਸ਼ ਵੀ ਜ਼ਰੂਰ ਕਰਦੀ ਸੀ। ਹੁਣ ਇਹਨਾਂ ਦੇ ਵਿੱਚ ਜੋ ਸਭ ਕੁਝ ਚੱਲ ਰਿਹਾ ਸੀ, ਇਹ ਜਿਹੜੇ ਪੈਸੇ ਉਸਦੇ ਸਹੁਰੇ ਮੰਗਵਾਉਂਦੇ ਸੀ ਤੇ ਪਰਮਜੀਤ ਕੌਰ ਲੈ ਕੇ ਉਹਨਾਂ ਨੂੰ ਪੈਸੇ ਦੇ ਦਿੰਦੀ ਸੀ, ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਸੀ, ਯਾਨੀ ਕਿ ਕੁਲਵਿੰਦਰ ਸਿੰਘ ਦਾ ਜਿਹੜਾ ਚਾਚਾ ਸੀ, ਉਹ ਰੋੜਾ ਬਣ ਰਿਹਾ ਸੀ, ਕਿਉਂਕਿ ਸਾਰੇ ਘਰ ਦਾ ਜੋ ਹਿਸਾਬ ਕਿਤਾਬ ਸੀ ਉਹ ਗੁਰਦੀਪ ਸਿੰਘ ਦੇ ਕੋਲ ਸੀ। ਇਸ ਕਰਕੇ ਹੁਣ ਇਹਦੇ ਘਰਦਿਆਂ ਨੂੰ, ਪਰਮਜੀਤ ਦਿਆਂ ਨੂੰ ਲੱਗਿਆ ਕਿ ਜੇਕਰ ਆਪਣੇ ਜਵਾਈ ਤੋਂ ਉਹ ਹੋਰ ਪੈਸੇ ਲੈਣੇ ਚਾਹੁੰਦੇ ਆ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਗੁਰਦੀਪ ਸਿੰਘ ਹੈ ਉਹਨੂੰ ਕੱਢਣਾ ਜ਼ਰੂਰੀ ਹੈ। ਤਾਂ ਫਿਰ ਇੱਥੇ ਜਿਹੜੀ ਪਰਮਜੀਤ ਕੌਰ ਹੈ ਉਹ ਘਰ ਦੇ ਵਿੱਚ ਹੋਰ ਜ਼ਿਆਦਾ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਹਨਾਂ ਦਾ ਪਰਿਵਾਰ ਇੱਕ ਜੁਆਇੰਟ ਫੈਮਿਲੀ ਦੇ ਵਿੱਚ ਇਕੱਠਾ ਰਹੇ। ਉਸ ਤੋਂ ਬਾਅਦ ਫਿਰ ਜਿਹੜਾ ਕੁਲਵਿੰਦਰ ਸਿੰਘ ਇੱਕ ਫੈਸਲਾ ਕਰਦਾ, ਇਹ ਇਸ ਫੈਸਲੇ ਦੇ ਆਧਾਰ ਦੇ ਉੱਤੇ ਦੋ ਹਜ਼ਾਰ ਪੰਜ ਦੇ ਵਿੱਚ ਆਪਣਾ ਘਰ ਛੱਡ ਕੇ ਮਲੋਟ ਆਪਣੀ ਘਰਵਾਲੀ ਦੇ ਨਾਲ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਜਦੋਂ ਇਹ ਸਭ ਕੁਝ ਹੁੰਦਾ, ਉਸ ਤੋਂ ਬਾਅਦ ਜਿਹੜਾ ਇਹਦਾ ਚਾਚਾ ਸੀ ਉਹਨੂੰ ਲੱਗਦਾ ਕਿ ਉਸ ਦੇ ਕਰਕੇ ਇਹਨਾਂ ਦੇ ਘਰ ਦੇ ਵਿੱਚ ਫਿੱਕ ਪੈ ਰਹੀ ਹੈ, ਉਹਦੇ ਜਿਹੜਾ ਭਰਾ ਦਾ ਜਿਹੜਾ ਘਰ ਹੈ ਉਹ ਟੁੱਟ ਰਿਹਾ। ਇਹਦਾ ਜਿਹੜਾ ਭਰਾ ਸੀਗਾ ਉਹ ਆਪਣੇ ਜਾਣੀ ਕਿ ਪੁੱਤ ਤੇ ਨੂੰਹ ਤੋਂ ਅਲੱਗ ਰਹਿ ਰਿਹਾ, ਉਸ ਤੋਂ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਇਹ ਆਪਣਾ ਇੱਕ ਅਲੱਗ ਘਰ ਪਾਉਣ ਦੀ ਸੋਚਦਾ ਤੇ ਫਿਰ ਇਹ ਇੱਕ ਅਲੱਗ ਤੋਂ ਘਰ ਪਾਉਣਾ ਸ਼ੁਰੂ ਕਰ ਦਿਆ ਤੇ ਦੋ ਹਜ਼ਾਰ ਛੇ ਆਉਂਦੇ ਆਉਂਦਿਆਂ ਇਸ ਦਾ ਗੁਰਦੀਪ ਸਿੰਘ ਦਾ ਜੋ ਘਰ ਸੀ ਨਵਾਂ ਬਣ ਕੇ ਤਿਆਰ ਹੋ ਜਾਂਦਾ। ਤੇ ਦੂਜੇ ਪਾਸੇ ਜਿਹੜਾ ਇਹ ਕੁਲਵਿੰਦਰ ਸਿੰਘ ਸੀ ਤੇ ਜੋ ਪਰਮਜੀਤ ਕੌਰ ਸੀ, ਇਹਨਾਂ ਦੇ ਘਰ ਇੱਕ ਬੇਟਾ ਦੋ ਹਜ਼ਾਰ ਛੇ ਦੇ ਵਿੱਚ ਜਨਮ ਲੈਂਦਾ, ਜਿਸ ਦਾ ਨਾਮ ਸਮਰਪ੍ਰੀਤ ਸਿੰਘ ਰੱਖਿਆ ਜਾਂਦਾ। ਤੇ ਫਿਰ ਜਦੋਂ ਇਹ ਬੇਟਾ ਘਰ ਦੇ ਵਿੱਚ ਜਨਮ ਲੈਂਦਾ, ਉਸ ਤੋਂ ਬਾਅਦ ਜਿਹੜਾ ਗੁਰਦੀਪ ਸਿੰਘ ਆਪਣੀ ਫੈਮਿਲੀ ਦੇ ਨਾਲ ਨਵੇਂ ਘਰ ਦੇ ਵਿੱਚ ਸ਼ਿਫਟ ਕਰ ਜਾਂਦਾ ਤੇ ਇੱਥੇ ਫਿਰ ਜਿਹੜਾ ਇਸ ਦਾ ਕੁਲਵਿੰਦਰ ਦਾ ਸਹੁਰਾ ਪਰਿਵਾਰ ਸੀ ਉਹਨੂੰ ਪੂਰੀਆਂ ਖੁੱਲੀਆਂ ਛੁੱਟੀਆਂ ਮਿਲ ਜਾਂਦੀਆਂ ਤੇ ਉਸ ਤੋਂ ਬਾਅਦ ਫਿਰ ਉਹ ਇਹਨੂੰ ਹੋਰ ਵੀ ਜ਼ਿਆਦਾ ਲੁੱਟਣਾ ਹੌਲੀ-ਹੌਲੀ ਸ਼ੁਰੂ ਕਰ ਦਿੰਦੇ ਆ।
ਹੁਣ ਇਹ ਜਿਹੜਾ ਕੁਲਵਿੰਦਰ ਸਿੰਘ ਸੀ, ਇਹ ਆਪਣੇ ਮਾਂ-ਬਾਪ ਦੇ ਨਾਲ ਇੱਕ ਘਰ ਦੇ ਵਿੱਚ ਤਾਂ ਰਹਿੰਦਾ ਸੀ, ਪਰ ਹੁਣ ਤੱਕ ਇਹਨਾਂ ਦੇ ਘਰ ਦੇ ਵਿੱਚ ਕਾਫੀ ਜ਼ਿਆਦਾ ਕਲੇਸ਼ ਰਹਿੰਦਾ ਸੀ ਤੇ ਜਿਹੜਾ ਇਹ ਕੁਲਵਿੰਦਰ ਸਿੰਘ ਸੀ, ਹੁਣ ਟੈਨਸ਼ਨ ਦੇ ਵਿੱਚ ਆ ਕੇ ਨਸ਼ੇ ਕਰਨੇ ਵੀ ਉਹ ਸ਼ੁਰੂ ਕਰ ਦਿੰਦਾ। ਇੱਥੋਂ ਤੱਕ ਕਿ ਹੁਣ ਤੱਕ ਜਿਹੜੇ ਇਸ ਦੇ ਮਾਂ-ਬਾਪ ਸੀ, ਉਹ ਫਸਟ ਫਲੋਰ ਦੇ ਉੱਤੇ ਰਹਿਣਾ ਸ਼ੁਰੂ ਕਰ ਦਿੰਦੇ ਆ ਤੇ ਇਹ ਘਰ ਦੇ ਵਿੱਚ ਇੱਕ ਤਰ੍ਹਾਂ ਦੀ ਵੰਡੀ ਪੈ ਜਾਂਦੀ ਆ ਤੇ ਇਹ ਜਿਹੜਾ ਕੁਲਵਿੰਦਰ ਸਿੰਘ ਆ, ਆਪਣੀ ਘਰਵਾਲੀ ਪਰਮਜੀਤ ਕੌਰ ਨੂੰ ਲੈ ਕੇ ਉਸੇ ਘਰ ਦੇ ਵਿੱਚ ਥੱਲੇ ਵਾਲੇ ਪੋਰਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰਦਾ। ਹੁਣ ਹੌਲੀ-ਹੌਲੀ ਕਰਕੇ ਇਸ ਦੇ ਨਸ਼ੇ ਵੱਧਦੇ ਜਾਂਦੇ ਆ ਤੇ ਜਿਹੜੀ ਪਰਮਜੀਤ ਕੌਰ ਸੀ, ਇਹਦੀਆਂ ਵੀ ਡਿਮਾਂਡਾਂ ਵੱਧਦੀਆਂ ਜਾਂਦੀਆਂ। ਇੱਥੋਂ ਤੱਕ ਕਿ ਜਿਹੜਾ ਇਹ ਕੁਲਵਿੰਦਰ ਸਿੰਘ ਹੈ, ਆਪਣੀ ਜ਼ਮੀਨ ਦੇ ਉੱਤੇ ਇੱਕ ਕਰੋੜ ਰੁਪਏ ਦਾ ਇੱਕ ਲੋਨ ਲੈਂਦਾ। ਉਹ ਲੋਨ ਬੈਂਕ ਤੋਂ ਲੈ ਕੇ ਆਪਣੇ ਸਹੁਰੇ ਪਰਿਵਾਰ ਨੂੰ ਦਿੰਦਾ ਪੈਸੇ ਵਰਤਣ ਦੇ ਲਈ, ਤੇ ਜਿਹੜੇ ਇਹਦੇ ਸਹੁਰੇ ਪਰਿਵਾਰ ਦੇ ਵਿੱਚ ਇਹਦਾ ਸਾਲਾ ਤੇ ਇਹਦਾ ਸਹੁਰਾ ਹੁੰਦੇ ਆ, ਉਹ ਪੈਸੇ ਆਪਣੇ ਬਿਜ਼ਨਸ ਦੇ ਵਿੱਚ ਲਾਉਣ ਦੀ ਬਜਾਏ ਉਹ ਇਸ ਪੈਸੇ ਨੂੰ ਖੁਰਦ-ਬੁਰਦ ਕਰ ਦਿੰਦੇ ਆ, ਉਹ ਇਸ ਪੈਸੇ ਨੂੰ ਖਾ ਜਾਂਦੇ ਆ। ਤੇ ਹੌਲੀ-ਹੌਲੀ ਕਰਕੇ ਫਿਰ ਇੱਕ ਦਿਨ ਜਿਹੜੀ ਇਸ ਦੀ ਸਾਲੀ ਸੀ, ਵੀਰਪਾਲ ਕੌਰ ਸੀ ਜਿਸ ਦਾ ਨਾਮ, ਉਹ ਵੀ ਆਪਣੇ ਘਰ ਵਾਲੇ ਤੋਂ ਤਲਾਕ ਲੈ ਕੇ ਆਪਣੇ ਪੇਕੇ ਘਰ ਆ ਜਾਂਦੀ ਹੈ। ਹੁਣ ਉਸਦੇ ਜਿਹੜੇ ਬੱਚੇ ਸੀ, ਉਹਨਾਂ ਦੇ ਸਕੂਲ ਦਾ ਜੋ ਖਰਚ ਸੀ, ਉਹ ਵੀ ਕੁਲਵਿੰਦਰ ਸਿੰਘ ਦੇ ਘਰ ਤੋਂ ਜਾਣਾ ਸ਼ੁਰੂ ਹੋ ਜਾਂਦਾ। ਹੁਣ ਇਦਾਂ ਕਰਕੇ ਹੌਲੀ-ਹੌਲੀ ਜਿਹੜਾ ਕੁਲਵਿੰਦਰ ਸਿੰਘ ਸੀ, ਉਹ ਤਿੰਨ ਪਰਿਵਾਰਾਂ ਨੂੰ ਪਾਲ ਰਿਹਾ ਸੀ। ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਸੀ, ਕਿਉਂਕਿ ਉਹ ਘਰ ਦੇ ਕਲੇਸ਼ ਤੋਂ ਕਾਫੀ ਜ਼ਿਆਦਾ ਤੰਗ ਸੀਗਾ। ਤੇ ਹੁਣ ਹੌਲੀ-ਹੌਲੀ ਕਰਦਿਆਂ ਉਸ ਦੀ ਜ਼ਿੰਦਗੀ ਬਰਬਾਦੀ ਵੱਲ ਵੱਧਦੀ ਚਲੀ ਜਾਂਦੀ ਹੈ। ਹੁਣ ਇੱਕ ਵਾਰ ਫਿਰ ਤੋਂ ਜਿਹੜਾ ਇਹ ਕੁਲਵਿੰਦਰ ਸਿੰਘ ਹੈ, ਇਹਨੂੰ ਬੈਂਕ ਦੇ ਵਿੱਚੋਂ ਲੋਨ ਲੈਣ ਦੇ ਲਈ ਮਜਬੂਰ ਕੀਤਾ ਜਾਂਦਾ ਤੇ ਦੁਬਾਰਾ ਤੋਂ ਫਿਰ ਪਚਾਸੀ ਲੱਖ ਦਾ ਇੱਕ ਲੋਨ ਲੈਂਦਾ, ਜੋ ਕਿ ਆਪਣੇ ਸਹੁਰੇ ਪਰਿਵਾਰ ਨੂੰ ਦਿੰਦਾ। ਹੁਣ ਇਹਦੇ ਜਿਹੜੇ ਸਹੁਰੇ ਸੀ, ਇਹਦੇ ਨਾਮ ਇੱਕ ਸ਼ੈਲਰ ਵੀ ਕਰ ਦਿੱਤਾ ਸੀ ਉਹਨਾਂ ਨੇ। ਹੁਣ ਕੁਲਵਿੰਦਰ ਸਿੰਘ ਦੇ ਕੋਲੇ ਇੱਕ ਬਰਬਾਦ ਹੋਇਆ ਸ਼ੈਲਰ ਸੀ ਤੇ ਇਹਨੇ ਆਪਣੇ ਸਹੁਰੇ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਜਿਹੜੇ ਪੈਸੇ ਦੇ ਦਿੱਤੇ ਸੀ। ਹੁਣ ਇਹਦੇ ਜਿਹੜੇ ਸਿਰ ਦੇ ਉੱਤੇ ਕਰਜ਼ਾ ਵੀ ਵੱਧਦਾ ਚਲਿਆ ਗਿਆ, ਇਸ ਦੇ ਉੱਤੇ ਟੈਨਸ਼ਨਾਂ ਵੀ ਵਧਣੀਆਂ ਸ਼ੁਰੂ ਹੋਈਆਂ। ਇਸ ਕਰਕੇ ਹੁਣ ਨਸ਼ੇ ਦੀ ਦਲਦਲ ਦੇ ਵਿੱਚ ਹੋਰ ਵੀ ਜ਼ਿਆਦਾ ਧੱਸਦਾ ਚਲਿਆ ਗਿਆ। ਹੁਣ ਇਹਦਾ ਜਿਹੜਾ ਕੌਨਫੀਡੈਂਸ ਸੀ, ਉਹ ਬਹੁਤ ਜ਼ਿਆਦਾ ਲੋ ਹੋ ਚੁੱਕਿਆ ਸੀ। ਇਹਨੂੰ ਕੋਈ ਮਤਲਬ ਨਹੀਂ ਸੀ ਕਿ ਇਹਦੇ ਘਰ ਦੇ ਵਿੱਚ ਕੀ ਚੱਲ ਰਿਹਾ। ਇੱਥੋਂ ਤੱਕ ਕਿ ਜਿਹੜੀ ਇਹਦੀ ਘਰਵਾਲੀ ਪਰਮਜੀਤ ਕੌਰ ਸੀ, ਇਸ ਦਾ ਇੱਕ ਮਲੋਟ ਦੇ ਵਿੱਚ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਅਫੇਅਰ ਸ਼ੁਰੂ ਹੋ ਜਾਂਦਾ। ਇਹ ਜਿਹੜਾ ਅਫੇਅਰ ਸੀ, ਇਸ ਦੇ ਬਾਰੇ ਹੁਣ ਜਿਹੜਾ ਕੁਲਵਿੰਦਰ ਸਿੰਘ ਸੀ, ਇਹਨੂੰ ਵੀ ਪਤਾ ਲੱਗਦਾ, ਪਰ ਇਹਦੇ ਖਿਲਾਫ ਉਹ ਕੋਈ ਵੀ ਆਵਾਜ਼ ਨਹੀਂ ਚੱਕਦਾ, ਕਿਉਂਕਿ ਉਹ ਬਹੁਤ ਜ਼ਿਆਦਾ ਹੁਣ ਤੱਕ ਡਿਪਰੈਸ ਹੋ ਚੁੱਕਿਆ ਸੀ, ਉਹ ਬੁਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਸੀ। ਉਹ ਜਿਹੜਾ ਬੋਲਣਾ ਵੀ ਪਸੰਦ ਨਹੀਂ ਕਰਦਾ ਸੀ, ਉਹ ਆਪਣੇ ਨਸ਼ੇ ਦੇ ਵਿੱਚ ਉੱਦਾਂ ਹੀ ਲੱਗਿਆ ਰਹਿੰਦਾ ਸੀ। ਹੁਣ ਜਿਹੜਾ ਇਸ ਦੀ ਘਰਵਾਲੀ ਦਾ ਅਫੇਅਰ ਸੀ, ਉਹ ਕਿਸੇ ਕਰਨ ਕੁਮਾਰ ਨਾਮ ਦੇ ਇੱਕ ਮੁੰਡੇ ਦੇ ਨਾਲ ਚੱਲਦਾ ਸੀ। ਇਸ ਦੇ ਬਾਰੇ ਇਸ ਦੇ ਸਹੁਰੇ ਪਰਿਵਾਰ ਨੂੰ ਵੀ ਥੋੜ੍ਹੀ ਬਹੁਤੀ ਭਿਣਕ ਲੱਗਣੀ ਸ਼ੁਰੂ ਹੋ ਚੁੱਕੀ ਸੀ। ਹੁਣ ਹੌਲੀ-ਹੌਲੀ ਕਰਦਿਆਂ ਇਹਦਾ ਜਿਹੜਾ ਘਰ ਬਿਲਕੁਲ ਬਰਬਾਦ ਹੋ ਚੁੱਕਿਆ ਸੀ। ਇਸ ਦੇ ਘਰ ਦੇ ਵਿੱਚ ਉਸ ਮੁੰਡੇ ਦਾ ਵੀ ਆਉਣਾ ਜਾਣਾ ਸੀ, ਪਰ ਇਹ ਜਿਹੜਾ ਕੁਲਵਿੰਦਰ ਸੀ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਕੁਝ ਵੀ ਵਧੀਆ ਨਹੀਂ ਲੱਗਦਾ ਸੀ। ਕੁਲਵਿੰਦਰ ਸਭ ਕੁਝ ਇਹ ਅਸੈਪਟ ਕਰ ਲੈਂਦਾ, ਆਪਣੀ ਜ਼ਿੰਦਗੀ ਨੂੰ ਉਹ ਇਦਾਂ ਹੀ ਮੰਨ ਲੈਂਦਾ ਕਿ ਮੈਂ ਹੁਣ ਇਦਾਂ ਦੀ ਹੀ ਜ਼ਿੰਦਗੀ ਜਿਉਣ ਦੇ ਕਾਬਿਲ ਰਹਿ ਚੁੱਕਿਆ। ਤੇ ਇਹ ਜੋ ਸਭ ਕੁਝ ਹੋ ਰਿਹਾ ਸੀ, ਇਸ ਦਾ ਚਾਚਾ ਸਭ ਕੁਝ ਦੇਖ ਰਿਹਾ ਸੀ ਕਿ ਉਸ ਦੇ ਭਰਾ ਦਾ ਜਿਹੜਾ ਘਰ ਆ ਉਹ ਬਰਬਾਦ ਹੋ ਰਿਹਾ। ਇਹਦੇ ਚੱਲਦਿਆਂ ਇੱਕ ਦਿਨ ਫਿਰ ਇਸ ਦਾ ਚਾਚਾ ਗੁਰਦੀਪ ਸਿੰਘ ਪੰਚਾਇਤ ਨੂੰ ਵੀ ਲੈ ਕੇ ਆਉਂਦਾ, ਪੰਚਾਇਤ ਇਕੱਠੀ ਕਰਦਾ। ਇਸ ਮਾਮਲੇ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਗੱਲਬਾਤ ਹੁੰਦੀ ਹੈ। ਇੱਥੋਂ ਤੱਕ ਕਿ ਹੁਣ ਜਿਹੜਾ ਇਹ ਕੁਲਵਿੰਦਰ ਸਿੰਘ ਸੀ, ਆਪਣੇ ਲਈ ਉਸ ਪੰਚਾਇਤ ਦੇ ਵਿੱਚ ਵੀ ਕੋਈ ਆਵਾਜ਼ ਨਹੀਂ ਉਠਾਉਂਦਾ, ਉਹ ਕਿਤੇ ਵੀ ਆਪਣੇ ਲਈ ਸਟੈਂਡ ਨਹੀਂ ਲੈਂਦਾ। ਇਸ ਕਰਕੇ ਜਿਹੜੀ ਉਸਦੇ ਚਾਚੇ ਦੀ ਇਹ ਕੋਸ਼ਿਸ਼ ਸੀ ਉਸ ਨੂੰ ਬਚਾਉਣ ਦੀ, ਇਹ ਵੀ ਨਾਕਾਮਯਾਬ ਹੋ ਜਾਂਦੀ ਹੈ। ਇਸ ਤੋਂ ਬਾਅਦ ਫਿਰ ਜੋ ਇਹ ਕੁਲਵਿੰਦਰ ਸਿੰਘ ਸੀ, ਇੱਕ ਵਾਰ ਆਪਣੇ ਸਹੁਰਿਆਂ ਤੋਂ ਪੈਸੇ ਮੰਗਦਾ। ਉਹ ਕਹਿੰਦਾ ਜੋ ਪੈਸੇ ਮੈਂ ਤੁਹਾਨੂੰ ਦਿੱਤੇ ਸੀ ਉਹ ਮੇਰੇ ਵਾਪਸ ਕਰ ਦਿਓ। ਪਰ ਇੱਥੇ ਹੁਣ ਇਹਦਾ ਜਿਹੜਾ ਸਹੁਰਾ ਪਰਿਵਾਰ ਸੀ, ਇੱਕ ਤਰ੍ਹਾਂ ਨਾਲ ਬਿਲਕੁਲ ਹੀ ਇਹਨੂੰ ਜਵਾਬ ਦੇ ਦਿੰਦੇ ਆ ਕਿ ਅਸੀਂ ਤੈਨੂੰ ਕੋਈ ਵੀ ਪੈਸਾ ਵਾਪਸ ਨਹੀਂ ਦੇਣਾ। ਹੁਣ ਤੱਕ ਜੋ ਕੁਲਵਿੰਦਰ ਸਿੰਘ ਦੇ ਸਿਰ ਪਹਿਲਾਂ ਵਾਲਾ ਕਰੋੜ ਰੁਪਈਆ ਸੀ ਤੇ ਬਾਅਦ ਦੇ ਵਿੱਚ ਇੱਕ ਪਚਾਸੀ ਲੱਖ ਲਿਆ ਸੀ, ਇਹ ਵੀ ਵੱਧ ਕੇ ਡੇਢ ਕਰੋੜ ਹੋ ਚੁੱਕਿਆ ਸੀ। ਇਹ ਕਾਫੀ ਜ਼ਿਆਦਾ ਵੱਡਾ ਜਿਹੜਾ ਕਰਜ਼ਾ ਸੀ ਇਸ ਦੇ ਸਿਰ ਦੇ ਉੱਤੇ ਆ ਗਿਆ ਸੀ। ਤਾਂ ਹੁਣ ਹੌਲੀ ਹੌਲੀ ਕਰਦਿਆਂ ਇਦਾਂ ਹੀ ਸਮਾਂ ਲੰਘਦਾ ਜਾਂਦਾ ਤੇ ਹੁਣ ਆਉਂਦਾ ਸਮਾਂ ਦੋ ਹਜ਼ਾਰ ਸੋਲਾਂ ਦਾ। ਹੁਣ ਦੋ ਹਜ਼ਾਰ ਸੋਲਾਂ ਸ਼ੁਰੂ ਹੋ ਚੁੱਕਿਆ ਸੀ। ਦੋ ਹਜ਼ਾਰ ਸੋਲਾਂ ਆਉਂਦਿਆਂ ਤੱਕ ਵੀ ਜਿਹੜੀ ਇਹ ਪਰਮਜੀਤ ਕੌਰ ਸੀ, ਇਸ ਦਾ ਅਫੇਅਰ ਉਸ ਕਰਨ ਨਾਮ ਦੇ ਮੁੰਡੇ ਦੇ ਨਾਲ ਹਾਲੇ ਵੀ ਚੱਲ ਰਿਹਾ ਸੀ ਉਸੇ ਤਰ੍ਹਾਂ। ਤੇ ਇਹ ਜਿਹੜਾ ਅਫੇਅਰ ਸੀ ਇੱਥੋਂ ਤੱਕ ਪਹੁੰਚ ਗਿਆ ਸੀ ਕਿ ਹੁਣ ਚਾਹੁੰਦੇ ਸੀ ਕਿ ਜਿਹੜਾ ਇਹ ਕੁਲਵਿੰਦਰ ਸਿੰਘ ਆ ਇਹਨੂੰ ਬਿਲਕੁਲ ਹੀ ਰਾਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ, ਤਾਂ ਕਿ ਉਸ ਤੋਂ ਬਾਅਦ ਇਹਦੀ ਜਿਹੜੀ ਪ੍ਰਾਪਰਟੀ ਆ ਉਹ ਇਹਨਾਂ ਕੋਲ ਆ ਜੇ, ਕੁਝ ਇੰਸ਼ੋਰੈਂਸ ਵਗੈਰਾ ਜੋ ਲਿਮਟਾਂ ਦੇ ਉੱਤੇ ਹੁੰਦਾ ਉਸ ਦੇ ਨਾਲ ਉਹ ਵੀ ਬੰਦ ਹੋ ਜਾਣ ਤੇ ਇਹਨਾਂ ਦਾ ਜਿਹੜਾ ਘਰ ਆ ਉਹ ਵੀ ਜਿਹੜਾ ਪਿੰਡ ਵਾਲਾ ਘਰ ਆ ਇਹਨਾਂ ਦੇ ਕਬਜ਼ੇ ਦੇ ਵਿੱਚ ਆ ਜਾਵੇ। ਇਸ ਕਰਕੇ ਹੁਣ ਇੱਕ ਪਲੈਨਿੰਗ ਬਣਾਉਂਦੇ ਆ ਦੋਨੋਂ ਜਾਣੇ ਮਿਲ ਕੇ, ਇੱਕ ਪਲੈਨਿੰਗ ਦੇ ਤਹਿਤ ਇਹਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰਦੇ ਆ। ਅਲੱਗ-ਅਲੱਗ ਪਲੈਨਿੰਗਾਂ ਦੇ ਚੱਲਦਿਆਂ ਇਹ ਇੱਕ ਨਤੀਜੇ ਦੇ ਉੱਤੇ ਪਹੁੰਚਦੇ ਆ ਇੱਕ ਦਿਨ ਕਿ ਇਹ ਇਸ ਨੂੰ ਜਿਹੜਾ ਇੱਕ ਦਿਨ ਓਵਰਡੋਜ਼ ਕਰਨਗੇ ਕਿਸੇ ਨਸ਼ੇ ਦੇ ਨਾਲ, ਉਸ ਤੋਂ ਬਾਅਦ ਜਿਹੜੀ ਇਹਦੀ ਗੱਡੀ ਹੈ ਉਸ ਨੂੰ ਇਹ ਨਹਿਰ ਦੇ ਵਿੱਚ ਸੁੱਟ ਦੇਣਗੇ, ਇਦਾਂ ਦਿਖਾਉਣ ਦੀ ਕੋਸ਼ਿਸ਼ ਕਰਨਗੇ ਕਿ ਉਸਨੇ ਖੁਦਕੁਸ਼ੀ ਕਰ ਲਈ ਹੈ। ਤਾਂ ਇਹ ਜਿਹੜੀ ਪਲੈਨਿੰਗ ਆ ਇਹਨਾਂ ਦੀ ਕਾਮਯਾਬ ਹੁੰਦੀ ਵੀ ਨਜ਼ਰ ਆ ਰਹੀ ਸੀ, ਕਿਉਂਕਿ ਉਹ ਨਸ਼ਾ ਹੀ ਇੰਨਾ ਜ਼ਿਆਦਾ ਕਰਨ ਲੱਗਿਆ ਸੀ, ਉਸਦੇ ਸਿਰ ਦੇ ਉੱਤੇ ਇੰਨਾ ਜ਼ਿਆਦਾ ਕਰਜ਼ਾ ਸੀ ਕੁਲਵਿੰਦਰ ਦੇ ਕਿ ਜੇਕਰ ਉਹ ਖੁਦਕੁਸ਼ੀ ਕਰ ਵੀ ਲੈਂਦਾ ਤਾਂ ਸਾਰਿਆਂ ਨੇ ਸਮਝਣਾ ਸੀ ਕਿ ਇਹ ਜਿਹੜੀ ਗੱਲਬਾਤ ਹੈ ਸੱਚ ਆ, ਕਿਸੇ ਦਾ ਇਸ ਗੱਲ ਵੱਲ ਧਿਆਨ ਵੀ ਨਹੀਂ ਜਾਣਾ ਸੀ ਕਿ ਉਸ ਦਾ ਕਤਲ ਕੀਤਾ ਗਿਆ। ਤਾਂ ਹੁਣ ਇਹ ਪਲੈਨਿੰਗ ਦੇ ਤਹਿਤ ਜਿਹੜਾ ਉਹ ਕੰਮ ਕਰਨਾ ਸ਼ੁਰੂ ਕਰਦੇ ਆ। ਇਹਦੇ ਚੱਲਦਿਆਂ ਹੀ ਉਹ ਬਾਰਾਂ ਫਰਵਰੀ ਦੀ ਰਾਤ ਤੈਅ ਕਰਦੇ ਆ, ਜਿਸ ਦਿਨ ਇਸ ਘਟਨਾ ਨੂੰ ਉਹਨਾਂ ਨੇ ਅੰਜਾਮ ਦੇਣਾ ਸੀ। ਹੁਣ ਬਾਰਾਂ ਫਰਵਰੀ ਦੀ ਰਾਤ ਨੂੰ ਗੁਲਾਬ ਜਾਮਣਾਂ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਜਿਹੜੀ ਇਹ ਪਰਮਜੀਤ ਕੌਰ ਆ ਆਪਣੇ ਸੱਸ ਸਹੁਰੇ ਨੂੰ ਖਵਾ ਦਿੰਦੀ ਹੈ। ਉਹ ਨੀਂਦ ਦੀਆਂ ਗੋਲੀਆਂ ਖਾਣ ਤੋਂ ਬਾਅਦ ਸੌਂ ਜਾਂਦੇ ਆ। ਉਸ ਤੋਂ ਬਾਅਦ ਉਹੀ ਗੋਲੀਆਂ ਜਿਹੜੀਆਂ ਇਹ ਕੁਲਵਿੰਦਰ ਸਿੰਘ ਨੂੰ ਵੀ ਦਿੰਦੇ ਆ। ਹੁਣ ਕੁਲਵਿੰਦਰ ਉਹ ਗੋਲੀਆਂ ਖਾਂਦਾ, ਉਹ ਵੀ ਇੱਕ ਤਰ੍ਹਾਂ ਨਾਲ ਬੇਹੋਸ਼ ਹੋ ਜਾਂਦਾ। ਹੁਣ ਇਹਨਾਂ ਦੀ ਪੂਰੀ ਤਿਆਰੀ ਸੀ ਕਿ ਫੋਰਡ ਐਂਡੈਵਰ ਜਿਹੜੀ ਉਸਦੀ ਇੱਕ ਕਾਰ ਸੀ ਕੁਲਵਿੰਦਰ ਦੀ, ਉਸ ਦੇ ਵਿੱਚ ਪਾ ਕੇ ਦਸ ਕਿਲੋਮੀਟਰ ਦੂਰ ਇੱਕ ਪੈਂਦੀ ਨਹਿਰ ਦੇ ਵਿੱਚ ਉਸ ਕਾਰ ਨੂੰ ਸੁੱਟ ਦਿੱਤਾ ਜਾਵੇ।
ਤੇ ਇਹਦੇ ਚੱਲਦਿਆਂ ਇਹ ਜਿਹੜੀ ਪੂਰੀ ਪਲੈਨਿੰਗ ਸੀ ਬਿਲਕੁਲ ਸਹੀ ਚੱਲ ਰਹੀ ਸੀ, ਪਰ ਅਚਾਨਕ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਉਹ ਗਲੀ ਹੈ, ਉਹਨਾਂ ਦਾ ਜਿਹੜਾ ਰਸਤਾ, ਉਸ ਦੇ ਵਿੱਚ ਰਾਤ ਨੂੰ ਇੱਕ ਜਗਰਾਤਾ ਹੋਣਾ, ਇਸ ਕਰਕੇ ਜਿਹੜੀ ਉਹ ਗਲੀ ਸੀ ਉਹ ਬਲੌਕ ਹੋ ਜਾਂਦੀ ਹੈ। ਇਸ ਦੇ ਚੱਲਦਿਆਂ ਫਿਰ ਉਹ ਬਾਰਾਂ ਤਰੀਕ ਨੂੰ ਜਿਹੜਾ ਇਹ ਪਲਾਨ ਹੈ ਉਹਨੂੰ ਉੱਥੇ ਕੈਂਸਲ ਕਰ ਦਿੰਦੇ ਆ। ਫਿਰ ਇਹ ਤੇਰਾਂ ਤਰੀਕ ਨੂੰ ਵੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਤੇਰਾਂ ਤਰੀਕ ਨੂੰ ਵੀ ਜਿਹੜੀ ਜਿਹੜੀ ਸਫਲਤਾ ਉਹ ਹਾਸਲ ਨਹੀਂ ਹੁੰਦੀ। ਫਿਰ ਇਹ ਚੌਦਾਂ ਤਰੀਕ, ਚੌਦਾਂ ਫਰਵਰੀ ਦੀ ਰਾਤ ਨੂੰ ਇਹ ਉਸੇ ਪਲਾਨ ਨੂੰ ਦੁਬਾਰਾ ਫਿਰ ਜਿਹੜਾ ਐਗਜ਼ੀਕਿਊਟ ਕਰਦੇ ਆ। ਉਹ ਦੁਬਾਰਾ ਤੋਂ ਫਿਰ ਨੀਂਦ ਦੀਆਂ ਗੋਲੀਆਂ ਦਿੰਦੇ ਆ। ਉਸੇ ਤਰ੍ਹਾਂ ਫਿਰ ਜਿਹੜਾ ਇਹ ਕੁਲਵਿੰਦਰ ਸੀ, ਇਸ ਨੂੰ ਨੀਂਦ ਦੀਆਂ ਗੋਲੀਆਂ ਵੀ ਦਿੱਤੀਆਂ ਜਾਂਦੀਆਂ ਤੇ ਨਾਲ ਇਸ ਨੂੰ ਧੱਕੇ ਦੇ ਨਾਲ ਜ਼ਹਿਰ ਵੀ ਦੇ ਦਿੱਤੀ ਜਾਂਦੀ ਹੈ। ਉਹ ਚਾਹੁੰਦੇ ਸੀ ਕਿ ਇੱਕ ਤਰ੍ਹਾਂ ਨਾਲ ਮਰ ਹੀ ਜਾਵੇ, ਉਸ ਤੋਂ ਬਾਅਦ ਇਹਨੂੰ ਨਹਿਰ ਦੇ ਵਿੱਚ ਸੁੱਟ ਆਉਣਗੇ। ਇਹਦੇ ਚੱਲਦਿਆਂ ਜਦੋਂ ਇਹ ਸਭ ਕੁਝ ਕਰਦੇ ਆ, ਉਸਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਧੱਕੇ ਦੇ ਨਾਲ ਜ਼ਹਿਰ ਦਿੰਦੇ ਆ, ਤਾਂ ਜਦੋਂ ਹੀ ਇਹ ਜਾਣ ਦੇ ਬਾਰੇ ਸੋਚਦੇ ਆ, ਨਾਲ ਦੀ ਨਾਲ ਇਹਨਾਂ ਦੇ ਗਵਾਂਢੀਆਂ ਦੇ ਘਰ ਦੇ ਵਿੱਚ ਰਾਤ ਨੂੰ ਲਾਈਟ ਜਗਣੀ ਸ਼ੁਰੂ ਹੋ ਜਾਂਦੀ ਹੈ। ਉਹਨਾਂ ਦੇ ਗਵਾਂਢੀਆਂ ਦੇ ਘਰ ਦੇ ਵਿੱਚ ਹਲਚਲ ਸ਼ੁਰੂ ਹੋ ਜਾਂਦੀ ਹੈ ਤੇ ਇਹ ਥੋੜ੍ਹੀ ਦੇਰ ਤੱਕ ਵੇਟ ਕਰਦੇ ਆ। ਜਦੋਂ ਹਲਚਲ ਬੰਦ ਨਹੀਂ ਹੁੰਦੀ ਤਾਂ ਫਿਰ ਇਹ ਘਬਰਾ ਜਾਂਦੇ ਆ ਤੇ ਉੱਥੋਂ ਫਿਰ ਇਹ ਕਰਨ ਆਪਣੀ ਸਕੂਟੀ ਦੇ ਉੱਤੇ, ਆਪਣੀ ਐਕਟਿਵਾ ਦੇ ਉੱਤੇ ਉਸ ਪਰਮਜੀਤ ਕੌਰ ਨੂੰ ਬਿਠਾਉਂਦਾ ਤੇ ਨਾਲ ਉਸਦੇ ਬੇਟੇ ਨੂੰ ਨੌਂ ਸਾਲ ਦੇ ਸਮਰ ਨੂੰ ਬਿਠਾਉਂਦਾ ਤੇ ਨਾਲ ਹੀ ਜਾਣ ਲੱਗਿਆ ਉਹ ਘਰ ਦੇ ਵਿੱਚੋਂ ਕੈਸ਼ ਚੱਕਦੇ ਆ ਤੇ ਇੱਕ ਕਿਲੋ ਦੇ ਕਰੀਬ ਘਰ ਦੇ ਵਿੱਚ ਸੋਨਾ ਪਿਆ ਸੀ, ਉਹ ਵੀ ਚੱਕ ਕੇ ਉੱਥੋਂ ਫਰਾਰ ਹੋ ਜਾਂਦੇ ਆ। ਉਸ ਤੋਂ ਬਾਅਦ ਹੁਣ ਜਿਹੜੀ ਇਹ ਪਰਮਜੀਤ ਕੌਰ ਸੀ ਆਪਣੀ ਇੱਕ ਭੈਣ ਦੇ ਕੋਲ ਪਹੁੰਚਦੀ ਹੈ ਜੋ ਕਿ ਮੁਕਤਸਰ ਦੇ ਵਿੱਚ ਰਹਿੰਦੀ ਸੀ। ਉੱਥੇ ਇਹ ਸੋਨਾ ਤੇ ਕੈਸ਼ ਰੱਖਦੇ ਆ ਤੇ ਉਸ ਤੋਂ ਬਾਅਦ ਇਹਨਾਂ ਦੀ ਪਲੈਨਿੰਗ ਸੀ ਕਿ ਇਹ ਉੱਥੋਂ ਫਿਰ ਇੱਕ ਟ੍ਰੇਨ ਫੜ ਕੇ ਉੱਥੋਂ ਕਿਤੇ ਗਾਇਬ ਹੋ ਜਾਣਗੇ ਤੇ ਇਸੇ ਤਰ੍ਹਾਂ ਇਹ ਉੱਥੇ ਕਰਦੇ ਵੀ ਹੈ। ਤੇ ਉਸ ਤੋਂ ਬਾਅਦ ਫਿਰ ਅਗਲੀ ਸਵੇਰ ਆਉਂਦੀ ਹੈ, ਪੰਦਰਾਂ ਫਰਵਰੀ ਦੀ ਸਵੇਰ ਆਉਂਦੀ ਹੈ। ਅਗਲੀ ਸਵੇਰ ਫਿਰ ਕੁਲਵਿੰਦਰ ਦੀ ਜਿਹੜੀ ਮਾਤਾ ਜੀ ਨੇ ਉਹ ਨੀਚੇ ਆਉਂਦੇ ਆ। ਨੀਚੇ ਆ ਕੇ ਘਰ ਦੇ ਵਿੱਚ ਜਦੋਂ ਦੇਖਦੇ ਆ, ਉਹਨਾਂ ਦੇ ਪੁੱਤ ਦੀ ਉਹਨਾਂ ਨੂੰ ਲਾਸ਼ ਮਿਲਦੀ ਆ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹੁਣ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਐਫ ਆਈ ਆਰ ਦੇ ਵਿੱਚ ਜਿਹੜੇ ਉਸਦੇ ਪਿਤਾ ਸੀਗੇ, ਯਾਨੀ ਕਿ ਸੁਰਜੀਤ ਸਿੰਘ ਸੀਗੇ ਕੁਲਵਿੰਦਰ ਦੇ ਪਿਤਾ ਜੀ, ਉਹਦੇ ਜਿਹੜੇ ਬਿਆਨ ਸੀ ਉਹਦੇ ਆਧਾਰ ਦੇ ਉੱਤੇ ਐਫ ਆਈ ਆਰ ਲਿਖੀ ਜਾਂਦੀ ਹੈ। ਤੇ ਇਹਨਾਂ ਬਿਆਨਾਂ ਦੇ ਵਿੱਚ ਉਹ ਜਿਹੜਾ ਦੋਸ਼ੀ ਹੈ ਉਹ ਉਸਦੀ ਜਿਹੜੀ ਘਰਵਾਲੀ ਸੀ ਪਰਮਜੀਤ ਕੌਰ ਤੇ ਨਾਲ ਹੀ ਉਸਦੇ ਸਹੁਰੇ ਪਰਿਵਾਰ ਨੂੰ ਕੁਲਵਿੰਦਰ ਦੇ ਨੂੰ ਦੋਸ਼ੀ ਠਹਿਰਾਉਂਦੇ ਆ। ਇਹ ਜਿਹੜੀ ਪਹਿਲੀ ਰਿਪੋਰਟ ਸੀ ਉਸ ਦੇ ਵਿੱਚ ਇਹ ਲਿਖਾਇਆ ਜਾਂਦਾ। ਉਸ ਤੋਂ ਬਾਅਦ ਫਿਰ ਬਿਆਨ ਹੁੰਦੇ ਆ, ਉਹਨਾਂ ਬਿਆਨਾਂ ਦੇ ਵਿੱਚ ਉਹ ਦੁਬਾਰਾ ਤੋਂ ਕਰਨ ਦਾ ਨਾਮ ਵੀ ਲਿਖਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਥੋੜ੍ਹੇ ਦਿਨ ਪਹਿਲਾਂ ਜਦੋਂ ਉਹਨਾਂ ਦੀ ਜਿਹੜੀ ਨੂੰਹ ਸੀ ਉਹ ਆਪਣੇ ਬੇਟੇ ਨੂੰ ਸਕੂਲ ਬੱਸ ਤੱਕ ਛੱਡਣ ਦੇ ਲਈ ਬਾਹਰ ਗਈ ਸੀ ਤਾਂ ਉਸ ਦਾ ਫੋਨ ਘਰ ਦੇ ਵਿੱਚ ਰਹਿ ਗਿਆ ਸੀ ਤੇ ਉਸ ਦੇ ਫੋਨ ਦੇ ਉੱਤੇ ਵਾਰ-ਵਾਰ ਫੋਨ ਆ ਰਿਹਾ ਸੀ। ਉਹ ਫੋਨ ਉਹਨਾਂ ਨੇ ਦੇਖਿਆ ਸੀ ਕਿ ਕਿਸੇ ਅਨਨੋਨ ਨੰਬਰ ਤੋਂ ਆ ਰਿਹਾ ਤੇ ਉਹਨਾਂ ਨੇ ਉਹ ਨੰਬਰ ਨੋਟ ਵੀ ਕਰਕੇ ਰੱਖ ਲਿਆ ਸੀ ਤੇ ਇੱਥੋਂ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਉਸ ਦਾ ਜਿਹੜਾ ਅਫੇਅਰ ਹੈ ਕਿਸੇ ਬਾਹਰ ਮੁੰਡੇ ਦੇ ਨਾਲ ਚੱਲ ਰਿਹਾ। ਇਹਦੀ ਜਾਣਕਾਰੀ ਉਹਨਾਂ ਨੇ ਪੁਲਿਸ ਨੂੰ ਦਿੱਤੀ ਤੇ ਪੁਲਿਸ ਵਾਲਿਆਂ ਨੇ ਉਸ ਨੰਬਰ ਦੀ ਜਾਂਚ ਕੀਤੀ ਜਿਹੜਾ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਸੀ ਸੇਵ ਕਰਕੇ। ਉਹ ਨੰਬਰ ਕਰਨ ਦਾ ਹੀ ਨੰਬਰ ਸੀ ਤੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਇੱਕ ਹੋਰ ਨੰਬਰ ਮਿਲਦਾ ਜੋ ਕਿ ਕਰਨ ਦਾ ਸੀ, ਉਸ ਦੇ ਨਾਮ ਦੇ ਉੱਤੇ ਸੀ, ਜੋ ਕਿ ਉਸਨੇ ਪਰਮਜੀਤ ਕੌਰ ਨੂੰ ਦੇ ਰੱਖਿਆ ਸੀ। ਹੁਣ ਇਹ ਸਾਰੇ ਸਬੂਤ ਸੀਗੇ ਪੁਲਿਸ ਦੇ ਕੋਲ ਸੀ ਤੇ ਉਸ ਦੇ ਜਿਹੜੇ ਹੱਥ ਪੈਰ ਸੀ ਕੁਲਵਿੰਦਰ ਸਿੰਘ ਦੇ, ਉਹ ਬੰਨੇ ਹੋਏ ਸੀ। ਇੱਥੋਂ ਇਹੀ ਸਭ ਕੁਝ ਸਮਝ ਲੱਗ ਰਿਹਾ ਸੀ ਕਿ ਉਸ ਦਾ ਕਤਲ ਕੀਤਾ ਗਿਆ, ਉਸ ਨੂੰ ਧੱਕੇ ਦੇ ਨਾਲ ਜਿਹੜੀ ਜ਼ਹਿਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਦੇ ਵਿੱਚ ਉਸ ਦੇ ਜਿਹੜੇ ਨਹੁੰ ਸੀਗੇ ਕੁਲਵਿੰਦਰ ਸਿੰਘ ਦੇ, ਉਹਨਾਂ ਦੇ ਵਿੱਚੋਂ ਕੁਝ ਵਾਲ ਵੀ ਜਿਹੜੇ ਪੁਲਿਸ ਨੂੰ ਮਿਲੇ ਸੀਗੇ। ਹੁਣ ਪੁਲਿਸ ਇਹ ਸਭ ਕੁਝ ਕਰਦਿਆਂ ਹੋਇਆਂ ਜਿਹੜੇ ਕਰਨ ਤੇ ਪਰਮਜੀਤ ਸੀ, ਇਹਨਾਂ ਨੂੰ ਵੀ ਟਰੈਕ ਕਰ ਰਹੀ ਸੀ ਨਾਲ ਨਾਲ। ਹੁਣ ਜਿਹੜੇ ਇਹਦੇ ਪੋਸਟਮਾਰਟਮ ਰਿਪੋਰਟ ਸੀ, ਉਸ ਦੇ ਵਿੱਚ ਕੁਲਵਿੰਦਰ ਦੇ ਪੋਸਟਮਾਰਟਮ ਦੇ ਰਿਪੋਰਟ ਦੇ ਵਿੱਚ ਇਹ ਤਾਂ ਕਲੀਅਰ ਹੋ ਗਿਆ ਸੀ ਕਿ ਉਸ ਦੀ ਜਿਹੜੀ ਮੌਤ ਆ ਉਹ ਜ਼ਹਿਰ ਦੇਣ ਦੇ ਨਾਲ ਹੋਈ ਆ, ਪਰ ਜੋ ਕੁਝ ਉਹਦੇ ਜਿਹੜੀ ਬਾਡੀ ਦੇ ਉੱਤੇ ਸੱਟਾਂ ਸੀਗੀਆਂ, ਉਸ ਦੀ ਇੱਕ ਬਾਂਹ ਟੁੱਟੀ ਹੋਈ ਸੀ, ਉਸ ਦੀ ਧੌਣ ਵੀ ਟੁੱਟੀ ਹੋਈ ਸੀ। ਇਹਦੇ ਵਿੱਚ ਇਹ ਨਹੀਂ ਕਲੀਅਰ ਹੋਇਆ ਕਿ ਉਹ ਸੱਟਾਂ ਜਿਹੜੀਆਂ ਉਹਨੂੰ ਜਦੋਂ ਜ਼ਹਿਰ ਦਿੱਤੀ ਗਈ ਉਸ ਵੇਲੇ ਮਾਰੀਆਂ ਗਈਆਂ ਜਾਂ ਉਸ ਦੀ ਮੌਤ ਇਹਨਾਂ ਸੱਟਾਂ ਦੇ ਕਰਕੇ ਹੋਈ ਆ। ਉਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਚੀਜ਼ ਕਲੀਅਰ ਨਹੀਂ ਹੋ ਸਕੀ ਸੀ। ਤੇ ਉਸ ਤੋਂ ਬਾਅਦ ਫਿਰ ਇੱਕ ਦਿਨ ਜਿਹੜੀ ਇਹ ਪਰਮਜੀਤ ਕੌਰ ਆ, ਆਪਣੀ ਭੈਣ ਨੂੰ ਫੋਨ ਕਰਦੀ ਆ, ਆਪਣੀ ਭੈਣ ਨੂੰ ਫੋਨ ਕਰਕੇ ਪੁੱਛਦੀ ਆ ਕਿ ਕੇਸ ਦੇ ਵਿੱਚ ਕੀ ਚੱਲ ਰਿਹਾ। ਤਾਂ ਉਸ ਦੀ ਜਿਹੜੀ ਇਹ ਭੈਣ ਸੀ ਉਸ ਨੂੰ ਕਹਿੰਦੀ ਆ ਕਿ ਆਪਣੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਜਾਣੀ ਕਿ ਜਿਹੜੇ ਪਰਮਜੀਤ ਕੌਰ ਦੇ ਭਰਾ ਤੇ ਉਸ ਦਾ ਜਿਹੜਾ ਫਾਦਰ ਸੀ ਤੇ ਉਹਦੀ ਮਾਂ ਸੀ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਤੇ ਉਸ ਦੀ ਭੈਣ ਉਹਨੂੰ ਸਮਝਾਉਂਦੀ ਆ ਕਿ ਹੁਣ ਸਭ ਕੁਝ ਬਰਬਾਦ ਹੋ ਚੁੱਕਿਆ, ਤੂੰ ਵਾਪਸ ਆ ਜਾ। ਤਾਂ ਉਸ ਤੋਂ ਬਾਅਦ ਫਿਰ ਉਹ ਆਪਣੀ ਭੈਣ ਨੂੰ ਕਹਿੰਦੀ ਆ ਪਰਮਜੀਤ ਕਿ ਤੂੰ ਜਿਹੜਾ ਮੇਰਾ ਬੇਟਾ ਸਮਰ ਆ ਉਸ ਦੀ ਕਸਟਡੀ ਆਪਣੇ ਕੋਲ ਲੈ ਲੇਂਗੀ, ਤੂੰ ਉਸ ਨੂੰ ਸਾਂਭ ਲੇਂਗੀ। ਤਾਂ ਇਸ ਦੇ ਬਾਰੇ ਉਹਨੇ ਕੀ ਕਿਹਾ ਕੁਝ ਵੀ ਪਤਾ ਨਹੀਂ ਲੱਗਦਾ, ਪਰ ਅੱਗੇ ਚੱਲ ਕੇ ਅਦਾਲਤ ਦੇ ਵਿੱਚ ਜਦੋਂ ਇਹ ਕੇਸ ਚੱਲਦਾ ਉਸ ਤੋਂ ਬਾਅਦ ਫਿਰ ਜਿਹੜੀ ਉਹ ਕਸਟਡੀ ਆ ਬੱਚੇ ਦੀ ਉਸ ਦੇ ਦਾਦਾ ਦਾਦੀ ਨੂੰ ਦੇ ਦਿੱਤੀ ਜਾਂਦੀ ਹੈ ਤੇ ਜਿਹੜੀ ਇਹ ਜਿਹੜੀ ਪਰਮਜੀਤ ਕੌਰ ਹੈ ਇਹ ਸਰੈਂਡਰ ਕਰ ਦਿੰਦੀ ਆ ਪੁਲਿਸ ਕੋਲੇ। ਉਸ ਤੋਂ ਬਾਅਦ ਫਿਰ ਜਿਹੜਾ ਕਰਨ ਸੀ ਪੁਲਿਸ ਉਸ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਨਾਂ ਦੇ ਉੱਤੇ ਇੱਕ ਕੇਸ ਬਣਾਇਆ ਜਾਂਦਾ। ਉਸ ਕੇਸ ਦੇ ਵਿੱਚ ਜਿਹੜੀ ਪੁਲਿਸ ਸੀ ਉਹਨੇ ਆਪਣੇ ਵੱਲੋਂ ਸਾਰੀ ਕਹਾਣੀ ਜਿਹੜੀ ਸੀ ਉਹ ਜੱਜ ਦੇ ਕੋਲੇ ਪੇਸ਼ ਕੀਤੀ, ਸਾਰਾ ਕੁਝ ਦੱਸਿਆ, ਸਾਰੇ ਸਬੂਤ ਪੇਸ਼ ਕੀਤੇ ਗਏ। ਪਰ ਇਹ ਜਿਹੜਾ ਸਾਬਿਤ ਕਰਨਾ ਔਖਾ ਸੀ ਕਿ ਜਿਹੜਾ ਇਹ ਕਤਲ ਹੈ ਇਹਨਾਂ ਦੋਨਾਂ ਨੇ ਕੀਤਾ। ਇਸ ਦੇ ਲਈ ਉਹਨਾਂ ਦਾ ਮੋਟਿਵ ਦਿਖਾਉਣਾ ਜ਼ਰੂਰੀ ਸੀ। ਇਹ ਮੋਟਿਵ ਪੁਲਿਸ ਵਾਲਿਆਂ ਨੇ ਫੋਨ ਦੇ ਜ਼ਰੀਏ ਦਿਖਾਇਆ, ਜੋ ਕਿ ਗੱਲਾਂ ਬਾਤਾਂ ਜਿਹੜਾ ਕਰਨ ਸੀ ਤੇ ਪਰਮਜੀਤ ਕੌਰ ਸੀ ਇਹਨਾਂ ਦੀਆਂ ਆਪਸ ਦੇ ਵਿੱਚ ਫੋਨ ਦੇ ਉੱਤੇ ਹੁੰਦੀਆਂ ਸੀ, ਇਸ ਕਰਕੇ ਇਹਨਾਂ ਦਾ ਅਫੇਅਰ ਦਿਖਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜੇ ਇਹ ਇਕੱਠੇ ਘਰ ਦੇ ਵਿੱਚੋਂ ਭੱਜੇ, ਇਹ ਵੀ ਇੱਕ ਤਰ੍ਹਾਂ ਨਾਲ ਸ਼ੋਅ ਕਰਦਾ ਸੀ ਕਿ ਇਹ ਜਿਹੜਾ ਕਤਲ ਕਰਕੇ ਹੀ ਭੱਜਿਆ। ਜੇਕਰ ਉਹ ਉੱਥੋਂ ਨਾ ਭੱਜਦੇ ਸ਼ਾਇਦ ਸਭ ਨੂੰ ਇਹੀ ਲੱਗਦਾ ਕਿ ਜਿਹੜਾ ਕੁਲਵਿੰਦਰ ਹੈ ਉਹਨੇ ਖੁਦਕੁਸ਼ੀ ਕੀਤੀ ਆ, ਉਹਨੇ ਆਪਣੀ ਜਾਨ ਆਪ ਹੀ ਲੈ ਲਈ ਆ। ਪਰ ਇਹ ਉੱਥੋਂ ਭੱਜ ਗਏ ਸੀ, ਇਸ ਕਰਕੇ ਅਦਾਲਤ ਦੇ ਵਿੱਚ ਸਾਬਤ ਕਰਨਾ ਸੌਖਾ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਇਹ ਮੁਕੱਦਮਾ ਚੱਲਦਾ ਰਿਹਾ ਤੇ ਅਖੀਰ ਦੇ ਉੱਤੇ ਜਾ ਕੇ ਇਹਨਾਂ ਨੂੰ ਫਿਰ ਸਜ਼ਾਵਾਂ ਹੁੰਦੀਆਂ। ਸਜ਼ਾ ਦੇ ਤੌਰ ਦੇ ਉੱਤੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਨਾਲ ਹੀ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਜਾਂਦਾ। ਜੇ ਉਹ ਜੁਰਮਾਨਾ ਦਸ ਹਜ਼ਾਰ ਦਾ ਨਹੀਂ ਭਰਦੇ ਤਾਂ ਉਹਨਾਂ ਨੂੰ ਛੇ ਮਹੀਨੇ ਦੀ ਹੋਰ ਵੀ ਸਜ਼ਾ ਕੱਟਣੀ ਪੈਣੀ ਸੀ। ਇਹ ਜਿਹੜਾ ਸਭ ਕੁਝ ਇਸ ਕੇਸ ਦੇ ਵਿੱਚ ਹੋਇਆ, ਇਸ ਤੋਂ ਬਾਅਦ ਉਹਨਾਂ ਨੂੰ ਸਜ਼ਾਵਾਂ ਹੋਈਆਂ ਤੇ ਜਿਹੜਾ ਹੁਣ ਉਹਨਾਂ ਦਾ ਬੇਟਾ ਸਮਰ ਹੈ, ਉਹਦੀ ਕਸਟਡੀ ਉਹਨਾਂ ਦੇ ਦਾਦਾ ਦਾਦੀ ਕੋਲ ਹੈ, ਉਹ ਆਪਣੇ ਦਾਦਾ ਦਾਦੀ ਦੇ ਨਾਲ ਰਹਿ ਰਿਹਾ। ਤੇ ਇਹ ਜਿਹੜਾ ਕੁਲਵਿੰਦਰ ਸਿੰਘ ਸੀ, ਇਸ ਦਾ ਦਰਦਨਾਕ ਇਸ ਤਰ੍ਹਾਂ ਫਿਰ ਇੱਕ ਅੰਤ ਹੁੰਦਾ। ਇਹ ਜਿਹੜਾ ਕੁਲਵਿੰਦਰ ਸਿੰਘ ਸੀ, ਸ਼ਾਇਦ ਜੇ ਉਹ ਉਸ ਕੁੜੀ ਦੇ ਨਾਲ ਵਿਆਹ ਨਾ ਕਰਵਾਉਂਦਾ, ਉਹਦੀ ਵਧੀਆ ਜ਼ਿੰਦਗੀ ਚੱਲਦੀ ਰਹਿੰਦੀ, ਉਹਦੀ ਜ਼ਿੰਦਗੀ ਬਰਬਾਦ ਨਾ ਹੁੰਦੀ। ਉਹਦੇ ਜਿਹੜੇ ਸਹੁਰਾ ਪਰਿਵਾਰ ਸੀ, ਉਹਨਾਂ ਨੇ ਪਹਿਲਾਂ ਉਹਨੂੰ ਲੁੱਟਿਆ, ਉਸ ਤੋਂ ਬਾਅਦ ਉਹਨੂੰ ਬਰਬਾਦ ਕੀਤਾ, ਉਹ ਨਸ਼ੇ ਦੀ ਦਲਦਲ ਦੇ ਵਿੱਚ ਗਿਆ, ਉਹ ਆਪਣੇ ਲਈ ਸਟੈਂਡ ਲੈਣ ਦੇ ਕਾਬਿਲ ਵੀ ਨਹੀਂ ਰਿਹਾ ਤੇ ਅਖੀਰ ਦੇ ਉੱਤੇ ਉਸ ਦਾ ਕਤਲ ਤੱਕ ਕਰ ਦਿੱਤਾ ਗਿਆ। ਇੱਕ ਹੱਸਦਾ ਵਸਦਾ ਘਰ ਸੀ ਜਿਹੜਾ ਉਹ ਬਰਬਾਦ ਕਰ ਦਿੱਤਾ ਗਿਆ ਇੱਕ ਸਹੁਰੇ ਪਰਿਵਾਰ ਦੇ ਲਾਲਚ ਦੇ ਚੱਲਦੇ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਇਦਾਂ ਦੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।